ਲੋ ਵੀ ਮਿੱਤਰੋ, ਆਹ ਤੁਹਾਡੇ ਲਈ ਬਾਹਲੀ ਘੈਂਟ ਵੀਡੀਓ ਹੈਗੀ। ਜਿਹੜੇ ਭਰਾ ਇੰਟਰਲੌਕ ਦੀ ਫੈਕਟਰੀ ਹੈਗੀ ਜਾਂ ਉੱਥੇ ਭਰਾ ਜਿਹੜੇ ਇੱਟਾਂ ਬਣਾਉਂਦੇ ਨੇ, ਉਹਨਾਂ ਲਈ ਆਹ ਬਾਈ ਨੇ ਬਾਹਲੀ ਘੈਂਟ ਚੀਜ਼ ਬਣਾਈ ਆ। ਲੈ ਮਿੱਤਰੋ, ਜੇ ਤੁਹਾਨੂੰ ਹੁਣ ਦਿਨ ਦਾ ਦੋ ਹਜ਼ਾਰ ਬਣਦਾ ਸੀ, ਹਜ਼ਾਰ ਬਣਦਾ ਸੀ, ਹੁਣ ਤੁਹਾਨੂੰ ਦੁੱਗਣੇ ਪੈਸੇ ਬਣਨਗੇ ਉਨੀ ਘੱਟ ਸਮੇਂ 'ਚ ਤੇ ਨਾਲੇ ਤੁਹਾਡਾ ਘੱਟ ਜ਼ੋਰ ਲੱਗੂ। ਬਾਈ ਨੇ ਬਾਹਲੀ ਘੈਂਟ ਚੀਜ਼ ਬਣਾਈ ਆ। ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ।
ਬਾਈ, ਕੀ ਚੀਜ਼ ਬਣਾਈ ਹੈ, ਕੀ ਆ ਇਹ?
ਇਹ ਫੈਕਟਰੀ ਲਈ ਲਈ ਆ ਵੀ ਲਈ ਲੋਕ ਇੱਟਾਂ ਖਾਤਰ ਲਾਉਣੇ ਨਾ ਆਪਾਂ ਵੀ ਉਹ ਵਿੱਚ ਹੋ ਜਾਂਦੇ ਨੇ ਵੀ ਦੂਜੀ ਜਗ੍ਹਾ ਤੇ ਲੈ ਕੇ ਜਾਣਾ ਜਿਵੇਂ ਆਪਣੇ।
ਹਾਂ ਹਾਂ ਠੀਕ ਆ। ਜਿਵੇਂ ਇੰਟਰਲੌਕ ਇੱਟ ਪਹਿਲਾਂ ਆਪਾਂ ਲੈ ਕੇ ਜਾਂਦੇ ਸੀਗੇ, ਉਹ ਇੱਕ ਵਾਰੀ 'ਚ ਪੰਜਾਹ ਇੱਟਾਂ ਜਾਂਦੀਆਂ ਸੀਗੀਆਂ, ਹੁਣ ਇਹਦੇ ਵਿੱਚ
ਹਾਂਜੀ, ਹਾਂ ਹਾਂ। ਇਹ ਸੌ ਸੌ ਵਗ ਜਾਂਦੇ ਜੀ।
ਕਿਵੇਂ ਵੀ ਆਹ ਕੀ ਆ, ਡਬਲ ਜਾਂ ਕੀ ਆ ਇਹ?
ਇਹ ਥੱਲੇ ਵਗ ਜਾਂਦੇ ਵਿੱਚ।
ਅੱਛਾ, ਲੈ ਮਿੱਤਰੋ, ਆਹ ਦੇਖੋ ਬਾਈ, ਜਿਵੇਂ ਆਪਾਂ ਇੱਕ ਪਹਿਲੀ ਵਾਰੀ ਨਾ ਇੱਕ ਪੰਜਾਹ ਇੱਟਾਂ ਜਾਂਦੀਆਂ ਨੇ ਉਰੇ, ਮੰਨ ਲਓ ਆਪਾਂ ਪੰਜਾਹ ਇੱਟਾਂ ਡਿੱਗਦੀਆਂ ਸੀ, ਹੁਣ ਇਹਦੀ ਡਬਲ ਆ ਗਈ।
ਹੂੰ।
ਸਿੰਗਲ ਟਾਇਰ ਜਿਹੜੀ ਜਿਹੜੀ ਉਲਟ ਜਾਂਦੀ ਸੀ, ਕਈ ਵਾਰ ਨੁਕਸਾਨ ਹੋ ਜਾਂਦੇ ਬਾਈਆਂ ਦਾ। ਇਹਦੇ ਵਿੱਚ ਹੁਣ ਡਬਲ ਇੱਟਾਂ ਜਾਣਗੀਆਂ, ਘੱਟੋ ਘੱਟ ਸੌ ਇੱਟ ਤੁਸੀਂ ਇੱਕ ਵਾਰੀ ਗੇੜੇ 'ਚ ਲਿਜਾ ਸਕਦੇ ਹੋ। ਤੇ ਬਾਈ ਆਹ ਕੀ ਚੀਜ਼ ਹੈਗੀ?
ਉਹਦੇ ਨਾਲ ਇਹ ਰੇਡੀਓ ਚਾਰ ਟਾਇਰ ਵਾਲੀ ਹੈ ਵੀ ਹੁਣ।
ਠੀਕ ਆ ਬਾਈ।
ਹਾਂ,
ਲੈ ਮਿੱਤਰੋ, ਇਹ ਜਿਹੜਾ ਸਾਰਾ ਸਮਾਨ ਆ ਨਾ ਬਾਈ, ਜਿਹੜੇ ਇੰਟਰਲੋਕ ਫੈਕਟਰੀ ਵਾਲੇ ਬਾਈ ਨੇ, ਉਹ ਆਪਦੀ ਲੇਬਰ ਨੂੰ ਵੀ ਦੇ ਸਕਦੇ ਆ, ਕਿਉਂਕਿ ਉਹਨਾਂ ਨੇ ਲੇਬਰ ਆ ਜਿਹੜਾ ਭਰਾਵਾਂ ਦਾ ਜ਼ੋਰ ਘੱਟ ਲੱਗੂਗਾ ਤੇ ਕੰਮ ਵੱਧ ਨਿਬੜੂਗਾ ਘੱਟ ਸਮੇਂ 'ਚ। ਕਿਉਂਕਿ ਮਿੱਤਰੋ, ਜੇ ਤੁਸੀਂ ਇੱਕ ਦਿਨ ਦੀ ਹਜ਼ਾਰ ਕਿੱਟ ਬਣਾਉਣੇ ਹੋ ਤਾਂ ਹੁਣ ਤੁਸੀਂ ਤਿੰਨ ਹਜ਼ਾਰ ਇੱਟ ਵਾਂਗੂ ਬੜੇ ਆਰਾਮ ਨਾਲ ਬਣਾਓਗੇ, ਕਿਉਂਕਿ ਇਹਦੇ ਉੱਤੇ ਆ ਬਾਈ ਨੇ ਨਾ ਦੋ ਟਾਇਰ ਹੋਰ ਲਾਤੇ, ਕਿਉਂਕਿ ਇਹਦੇ ਨਾਲ ਨਾ ਤਾਂ ਹੁਣ ਜ਼ੋਰ ਲੱਗਣਾਗਾ ਤੇ ਤੁਹਾਡਾ ਕੰਮ ਆ ਜਿਹੜਾ ਸੁਖਾਲਾ ਹੋ ਜਾਊਗਾ।
ਉਹ ਵੀ ਬੁੜੀਆਂ ਖਾਤਰ ਵੀ ਜਿਵੇਂ ਗੋਹੇ ਦੇ। ਹਾਂ
ਜਿਹੜੀ ਆਪਣੇ ਆਪਾਂ ਬਾਜਰੀ ਰੇਤਾ ਘੋਲ ਦਿਆਂਗੇ ਇੱਟਾਂ ਬਣਾਉਣ ਲਈ, ਉਹਨੂੰ ਜਿਵੇਂ ਮਰਜ਼ੀ ਜਵਾਕ ਰੋੜ ਕੇ ਉੱਥੇ ਇੱਕ ਜਗ੍ਹਾ ਲਿਜਾ ਸਕਦਾ। ਲਿਫਟ ਵੀ ਚੱਕੀ ਜਾਂਦੀ ਇਹਦੀ, ਉਹ ਤਾਂ ਬਾਹਲੀ ਘੈਂਟ ਚੀਜ਼ ਬਣ ਗਈ ਬਾਈ।
ਹਾਂ ਹਾਂ। ਜਿਵੇਂ ਘਰੇ ਬੁੜੀਆਂ ਨੂੰ ਵੀ ਚਾਹੀਦਾ ਕਿ
ਹਾਂ, ਜੇ ਕੋਈ ਕਰੇ ਭਰਾ ਕੋਈ ਮੱਝਾਂ ਰੱਖਦਾ, ਉਹ ਵੀ ਠੀਕ ਹੈਗਾ।
ਹਾਂ ਹਾਂ, ਵੀ ਚੱਕਰ ਕਰਨੀ ਰੋੜ ਕੇ ਲੈ ਜਾ। ਹਾਂ ਤਾਂ ਵੀ।
ਹਾਂ, ਜਿਹੜੇ ਹੁਣ ਭੱਠੇ ਵਾਲੇ ਬਾਈ, ਜਿਹੜੇ ਜਿਵੇਂ ਭੱਠੇ ਦੇ ਵੀ ਕੋਲਾ ਕਾਲਾ ਸਿੱਟਦੇ ਹੈਗੇ, ਉਹ ਵੀ ਔਖਾ ਹੋ ਜਾਂਦਾ, ਕਿਉਂ ਜਿਹੜੇ ਭਈਏ ਹੁੰਦੇ ਨੇ ਉਹਨਾਂ ਨੂੰ ਉਹਨਾਂ ਦੀਆਂ ਮਾਤਾਵਾਂ ਕੰਮ ਕਰਦੀਆਂ ਨੇ ਭੈਣਾਂ।
ਹਾਂ ਹਾਂ ਹਾਂ।
ਲੈ ਵੀ ਬਾਈ, ਜਿਹੜੇ ਇੰਟਰਲੋਕ ਫੈਕਟਰੀ ਵਾਲੇ ਉਹਨਾਂ ਲਈ ਤਾਂ ਚਮਤਕਾਰ ਹੀ ਨੇ ਆ ਦੋ ਚੀਜ਼ਾਂ, ਕਿਉਂਕਿ ਮਿੱਤਰੋ ਉਹਦੇ ਨਾਲ ਤੁਸੀਂ ਰੇਤਾ ਬਾਜਰੀ ਆ ਜਿਹੜਾ ਇੱਕ ਥਾਂ ਤੇ ਲਿਜਾ ਸਕਦੇ ਹੋ। ਉਦੋਂ ਮੁੜ ਕੇ ਜਿਹੜੀਆਂ ਆਪਾਂ ਇੱਟਾਂ ਬਣਾਉਣਾ ਹੈਗੇ, ਉਹ ਇੱਕ ਵਾਰੀ ਚ ਪਹਿਲਾਂ ਵੀਹ ਤੀਹ ਕੁ ਜਾਂਦੀਆਂ ਸੀਗੀਆਂ ਤੇ ਉਹ ਲਿਜਾਣੀਆਂ ਬਹੁਤ ਔਖੀਆਂ ਸੀ, ਕਿਉਂਕਿ ਉਹਦੇ ਕੋਲ ਟਾਇਰ ਇੱਕ ਲੱਗਿਆ ਹੁੰਦਾ ਸੀ। ਤੇ ਇਹਦੇ ਨਾਲ ਹੁਣ ਤੁਸੀਂ ਸੌ ਇੱਟ ਬੜੇ ਆਰਾਮ ਨਾਲ ਇੱਕ ਵਾਰੀ ਚ ਲਿਜਾ ਸਕਦੇ ਹੋ, ਕਿਉਂਕਿ ਬਾਈ ਜਿਹੜਾ ਆਹ ਸਮਾਨ ਆ ਖੁੱਲਦਾ ਵੀ ਆ ਇਹ। ਆਹ ਦੇਖੋ, ਜੇ ਆਪਾਂ ਪੰਜਾਹ ਇੱਟਾਂ ਥੱਲੇ ਮੰਨ ਕੇ ਚੱਲੀਏ ਤੇ ਪੰਜਾਹ ਇੱਟਾਂ ਇਹਦੇ ਉੱਪਰ ਟਿਕਦੀਆਂ ਨੇ। ਲੈ ਮਿੱਤਰੋ, ਵੀਡੀਓ ਕੰਮ ਦੀ ਹੈਗੀ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਟਾਂ ਲੈ ਕੇ ਜਿਹੜੀਆਂ ਫੈਕਟਰੀ ਆਉਂਦੀਆਂ ਨੇ ਉਹਨਾਂ ਲਈ ਤੋਹਫਾ ਏ। ਬਈ ਆਪਣਾ ਨੰਬਰ ਬੋਲ ਦੇ ਤੇ ਨਾਮ ਦੱਸ ਦੇ। ਲੈ ਮਿੱਤਰੋ, ਬਾਈਆਂ ਦੀ ਆ ਫੈਕਟਰੀ ਆ ਗਈ, ਨਿਹਾਲ ਐਗਰੋ ਵਰਕਸ ਲੋਹਾ ਖੇੜਾ, ਅਠਾਨਵੇਂ ਸੱਤ ਸੌ ਵੀਹ ਉਣਹੱਤਰ ਛੇ ਸੌ ਤੇਰਾਂ।
ਨਾ ਨਿਹਾਲ ਹੈ।
ਇੱਕ ਨੰਬਰ ਬਾਈ ਹੋਰ ਆ ਗਿਆ ਪਚਾਨਵੇਂ ਨੌ ਸੌ ਤੇਈ ਦੋ ਡਬਲ ਜ਼ੀਰੋ ਦਸ। ਆਹ ਨੰਬਰ ਆ ਬਾਈਆਂ ਦੀ, ਆਹ ਵਰਕਸ਼ਾਪ ਆ। ਜੇ ਕੋਈ ਹੋਰ ਵੀ ਹਲ, ਟਰੈਕਟਰ, ਟਰਾਲੀ ਕੁਝ ਵੀ ਬਣਾਉਣਾ ਤੁਸੀਂ, ਬਾਈ ਬਹੁਤ ਘੈਂਟ ਬਣਾਉਂਦੇ ਨੇ। ਤੇ ਬਾਈਆਂ ਦੀ ਇੱਕ ਸਿਫਤ ਤੁਹਾਨੂੰ ਹੋਰ ਦੱਸ ਦੇਣਾ ਮਿੱਤਰ ਹੁਣ ਮੈਂ, ਬਾਈਆਂ ਨੇ ਅੱਜ ਤੱਕ ਚਾਰ ਸੌ ਰੇਹੜੀ ਬਣਾਈ ਆ। ਆਹ ਬਾਈਆਂ ਦਾ ਰਿਕਾਰਡ ਆ, ਬਾਈ ਕਹਿੰਦੇ ਇੰਗਲੈਂਡ ਤੱਕ ਵੀ ਪਹੁੰਚਾਤੀਆਂ ਬਾਈਆਂ ਨੇ ਆਹ ਰੇਹੜੀਆਂ। ਬਾਈ ਕਿੰਨੀ ਰੇਹੜੀ ਵੇਚਤੀ ਹੁਣ ਤੱਕ?
ਇਹ ਬਾਈ ਸਾਢੇ ਚਾਰ ਸੌ ਵੀ।
ਚਾਰ ਸੌ ਰੇਹੜੀ, ਸਾਢੇ ਚਾਰ ਸੌ ਰੇਹੜੀ ਵੇਚ ਗਈ।
ਸਾਢੇ ਚਾਰ ਸੌ।
ਇੰਡੀਆ ਦਾ ਕੋਈ ਕੋਨਾ ਰਿਹਾ ਤਾਂ ਨਹੀਂ ਵੇਚਣ ਗਣੀ ਉਹ?
ਨਹੀਂ, ਕੋਈ ਨਹੀਂ ਰਿਹਾ ਵੀਰੇ।
ਠੀਕ ਆ ਬਾਈ। ਲੈ ਮਿੱਤਰੋ, ਜੇ ਕਿਸੇ ਭਰਾ ਨੂੰ ਆਹ ਰੇਹੜੀਆਂ ਚਾਹੀਦੀਆਂ ਨੇਗੀਆਂ, ਅੱਜ ਤੁਸੀਂ ਜੇ ਇੰਡੀਆ ਕੀ ਬਾਹਰਲੇ ਦੇਸ਼ਾਂ ਵੀ ਦੇਖਦੇ ਹੋ ਤਾਂ ਆਹ ਰੇਹੜੀ ਤੁਹਾਨੂੰ ਜ਼ਰੂਰ ਦਿਖੂਗੀ। ਆਹ ਮਿੱਤਰੋ ਤਰਲੋਚਨ ਮਿਸਤਰੀ ਆ, ਮਾਣ ਵਾਲੀ ਗੱਲ ਆ, ਸਾਡੇ ਪਿੰਡ ਦਾ ਲੋਹਾ ਖੇੜੇ ਦਾ ਮਾਣ ਆ ਬਾਈ। ਲੈ ਮਿੱਤਰੋ, ਵੀਡੀਓ ਕੰਮ ਦੀ ਆ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਥੀਓ।